ਅੱਜ ਅਸੀਂ 15 ਗਾਸ ਦੇ ਸੰਬੰਧ ਵਿੱਚ ਦਸੂਏ ਦੇ ਬਾਜ਼ਾਰ ਵਿੱਚ ਮਾਨਯੋਗ ਡੀਜੀਪੀ ਦੇ ਹੁਕਮਾਂ ਸਾਰ ਤੇ ਐਸਐਸ ਸਾਹਿਬ ਅਸ਼ਰ ਕੋਜੀ ਦੇ ਹੁਕਮ ਮੁਤਾਬਕ ਅਸੀਂ ਜਿਹੜਾ ਫਲੈਗ ਮਾਰਕ ਕੀਤਾ ਹੈ ਬਾਜ਼ਾਰ ਦੇ ਵਿੱਚ ਤੇ ਨਾਲ ਹੀ ਅਸੀਂ ਜਿਹੜੇ ਵੀ ਵਹੀਕਲ ਆ ਕੋਈ ਚੱਕੀ ਬੀਤਰ ਮਿਲਦਾ ਹੈ ਜਾਂ ਕੋਈ ਬਿਨਾ ਨੰਬਰ 플레이ਟ ਉਹ ਉਹਨਾਂ ਦੀ ਚੈਕਿੰਗ ਕਰ ਰਹੇ ਹਾਂ ਤੇ ਨਾਲ ਹੀ ਇਹ ਸੂਏ ਦੇ ਪਾਸion ਇਵੈਂਟੀ ਕਰਦੇ ਹਾਂ ਕੋਈ ਵੀ ਲਵਾਰਸ ਚੀਜ਼ ਬਣ ਪਈ ਹੋਵੇ ਤੇ ਉਹਦੇ ਸੁਸਨਾ ਸਾਨੂੰ ਉਪਰੰਤ ਦਿੱਤੀ ਜਾਵੇ ਤੇ ਨਾਲ ਹੀ 15 ਕਾਫੀਆਂ ਬਹੁਤ ਬਹੁਤ ਇਹ ਮਾਰਤਾ ਦਿੰਦੇ ਹਾਂ ਜੈਸ਼ੇ ਮੇਰ ਕਰਕੇ ਸਾਡੇ ਰੇਲਵੇ ਸਟੇਸ਼ਨ ਬੱਸ ਸਟੈਂਡ ਹੋਰ ਸੰਵੇਦਨਸੀ ਬਿਲਡਿੰਗ ਨਾਲ ਹੀ ਸਾਡੇ ਬਾਜ਼ਾਰ ਜਿਹੜੇ ਭੀੜੇ ਬਾਜ਼ਾਰ ਹਨ ਜੀ ਅਸੀਂ ਸਾਰਾ ਕੋ ਮਕੇ ਬਾਈ ਬਕਰ ਕਸੀ ਸਾਰੇ ਇਸ ਰੋਟੇ ਆਏ ਆ ਤੇ ਇਹ ਜੇ ਸਾਰੀ ਚੈਕਿੰਗ ਦੇ ਬਲੈਕ ਮਾਰਚ ਅਹੀ ਦਿੱਖਦਾ ਹੈ